ਸਾਬਕਾ ਜਥੇਦਾਰ Giani Harpreet Singh ਤੇ ਵਿਰਸਾ ਸਿੰਘ Valtoha ਵਿਚਾਲੇ ਚੱਲ ਰਿਹਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਵੀਰਵਾਰ ਨੂੰ ਇਸੇ ਹੀ ਕੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਮਰਿਆਦਾ ਭੰਗ ਕਰਨ ਦੇ ਦੋਸ਼ ਦੇ ਵਿੱਚ ਬਾਹਰ ਕੀਤੇ ਗਏ ਵਿਰਸਾ ਸਿੰਘ Valtoha ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ Giani Harpreet Singh ਤੇ ਤਿੱਖੇ ਸ਼ਬਦੀ ਹਮਲੇ ਬੋਲੇ ਗਏ। ਵਿਰਸਾ ਸਿੰਘ Valtoha ਨੇ ਕਿਹਾ ਕਿ ਜੋ Giani Harpreet Singh ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੀ ਤੁਲਨਾ ਕ੍ਰਿਕਟ ਦੀ ਪਿੱਠ ਨਾਲ ਕੀਤੀ ਗਈ, ਇਹ ਮੰਦਭਾਗਾ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਲੰਘਣਾ ਹੈ। ਇਸ ਬਿਆਨ ਲਈ Giani Harpreet Singh ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਹਾਲਾਂਕਿ ਉਹ ਕਦੇ ਵੀ ਮੁਆਫੀ ਨਹੀਂ ਮੰਗਦੇ, ਨਾ ਹੀ ਤੁਸੀਂ ਮਾਫ ਕਰਦੇ ਹੋ, ਸਗੋਂ ਜੋ ਤੁਹਾਡੇ ਅੰਦਰ ਜ਼ਹਿਰ ਭਰਿਆ ਹੈ ਉਹ ਕੱਢਦੇ ਹੋ। ਵਿਰਸਾ ਸਿੰਘ Valtoha ਦੇ ਵੱਲੋਂ ਜਿੱਥੇ Giani Harpreet Singh ਵੱਲੋਂ ਵਰਤੀ ਗਈ ਸ਼ਬਦਾਵਲੀ ਤੇ ਇਤਰਾਜ਼ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਵੱਲੋਂ ਦੋ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਤਨਖਾਹਾਂ ਲਗਾਉਣ ਤੇ ਉਹਨਾਂ ਦੇ ਵਿੱਚ ਤਬਦੀਲੀਆਂ ਕਰਨ ਉੱਤੇ ਵੀ ਸਵਾਲ ਚੁੱਕੇ ਗਏ। Valtoha ਨੇ ਕਿਹਾ ਕਿ Giani Harpreet Singh ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਨ ਬਿਨ ਪਾਲਣਾ ਕਰਨ ਦੀ ਗੱਲ ਕਰਦੇ ਹਨ ਅਤੇ ਦੂਜੇ ਪਾਸੇ ਆਪ ਹੀ ਫਸੀਲ ਤੋਂ ਸੁਣਾਏ ਗਏ ਹੁਕਮ ਦੇ ਵਿੱਚ ਤਬਦੀਲੀ ਕਰ ਦਿੰਦੇ ਨੇ। ਉਹਨਾਂ ਨੇ Giani Harpreet Singh ਤੇ ਗੁਰਬਾਣੀ ਦੇ ਬੇਅਦਬੀ ਕਰਨ ਦੇ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਜਿਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨੂੰ ਸਜ਼ਾਵਾਂ ਸੁਣਾਈਆਂ ਗਈਆਂ ਸਨ, ਉਸ ਦੇ ਵਿੱਚ ਟਾਇਲਟ ਸਾਫ਼ ਕਰਨ ਦੀ ਸੇਵਾ ਤੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਸੁਣਾਈ ਗਈ ਸੀ ਅਤੇ ਨਾਲ ਹੀ ਗੁਰਬਾਣੀ ਦੀਆਂ ਪੰਕਤੀਆਂ ਵਾਲੀ ਤਖਤੀ ਗਲ ਦੇ ਵਿੱਚ ਪਾਉਣ ਲਈ ਕਿਹਾ ਗਿਆ ਸੀ। ਦੋ ਦਸੰਬਰ ਦੀ ਵੀਡੀਓ ਵਿਖਾਉਂਦੇ ਹੋਏ Valtoha ਨੇ ਕਿਹਾ ਕਿ ਇਹ ਤਖਤੀਆਂ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੇ ਗਲਾਂ ਦੇ ਵਿੱਚ ਪਾਈਆਂ ਗਈਆਂ ਸਨ, ਜਦੋਂ ਉਹਨਾਂ ਦੇ ਵੱਲੋਂ ਦੋ ਦਸੰਬਰ ਨੂੰ ਟਾਇਲਟ ਦੇ ਵਿੱਚ ਗੁਰਬਾਣੀ ਦੀ ਬੇਅਦਬੀ ਅਤੇ ਜੂਠੇ ਭਾਂਡੇ ਮਾਂਜਣ ਲੱਗਿਆ ਗੁਰਬਾਣੀ ਦੀ ਬੇਅਦਬੀ ਦਾ ਸੁਨੇਹਾ ਦਿੱਤਾ ਗਿਆ, ਤਾਂ ਇਸ ਤੋਂ ਬਾਅਦ ਗੁਰਬਾਣੀ ਦੀਆਂ ਪੰਕਤੀਆਂ ਵਾਲੀਆਂ ਤਖਤੀਆਂ ਗਲਾਂ 'ਚੋਂ ਹਟਾਉਣ ਲਈ ਆਦੇਸ਼ ਜਾਰੀ ਕੀਤੇ ਗਏ, ਜਿਸ ਦੀ ਕਾਪੀ ਵੀ ਉਹਨਾਂ ਦੇ ਵੱਲੋਂ ਦਿਖਾਈ ਗਈ। ਉਹਨਾਂ ਕਿਹਾ ਕਿ ਸਾਰੇ ਮਾਮਲੇ ਦੀ ਜਥੇਦਾਰ Giani Raghbir Singh ਦੇ ਵੱਲੋਂ ਜਾਂਚ ਕਿਉਂ ਨਹੀਂ ਕੀਤੀ ਜਾ ਰਹੀ।
ਰਵੇਰ ਸਿੰਘ ਭਿੰਡਰ ਵਗੈਰਾ ਜਿਹੜੇ ਜਿਹੜੇ ਚੈਨਲ ਚਲਾਉਂਦੇ ਨੇ, ਉਹਨਾਂ ਨੇ ਤੁਹਾਡੀ ਜੂਨ ਦੋ ਹਜ਼ਾਰ ਪੱਚੀ ਤੋਂ ਲੈ ਕੇ ਆਫਟਰ ਇਲੈਕਸ਼ਨ ਪਾਰਲੀਮੈਂਟ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਤੁਸੀਂ ਸਾਜ਼ਿਸ਼ਾਂ ਰਚੀਆਂ, ਅਸੀਂ ਸਾਰੇ ਹੈਰਾਨ ਸੀ ਕਿ ਰੱਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਕਿਵੇਂ ਇਕੱਠੇ ਹੋ ਗਏ। ਇਹ ਤੇ ਦੋ ਧੁਰੇ ਨੇ ਧਰਤੀ ਦੇ, ਇਹ ਤੇ ਇਕੱਠੇ ਹੋ ਹੀ ਨਹੀਂ ਸਕਦੇ। ਪਰ ਸਾਨੂੰ ਨਹੀਂ ਸੀ ਪਤਾ ਕਿ ਵਿੱਚ ਤੁਸੀਂ ਜੇ, ਔਰ ਤੁਸੀਂ ਅਜਿਹਾ ਰੋਲ ਅਦਾ ਕੀਤਾ ਕਿ ਉਹਨਾਂ ਦੋ ਧੁਰਿਆਂ ਨੂੰ ਇੱਕ ਦੁਨੀਆ ਦਾ ਅਜੂਬਾ ਪ੍ਰਗਟ ਕਰਕੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਤੇ ਪਤਾ ਨਹੀਂ ਕਿਹੜੇ ਸਬਜ਼ ਬਾਗ ਵਿਖਾਏ ਜੀ। ਹਾਂਜੀ, ਉਹ ਸਾਰਾ ਕੁਝ ਨੰਗਾ ਹੋ ਗਿਆ। ਉਸ ਤੋਂ ਬਾਅਦ ਕਿਵੇਂ ਸਕੀਮ ਬਣੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਖਾਸਤ ਦਿੱਤੀ ਜਾਵੇ, ਕਿਵੇਂ ਦਰਖਾਸਤ ਦੇ ਉੱਤੇ ਤੁਸਾਂ ਪ੍ਰਤੀਕਰਮ ਦਿੱਤਾ, ਕਿਵੇਂ ਉਹਦੇ ਉੱਤੇ ਕੋਈ ਕਾਰਵਾਈ ਹੋਈ, ਇਹ ਕਿਸੇ ਨੂੰ ਓਹਲਾ ਨਹੀਂ। ਮੈਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਤੁਸੀਂ ਹੁਕਮ ਸੁਣਾਤਾ, ਅਸੀਂ ਕਿਸੇ ਵਿਅਕਤੀ ਦਾ ਸਤਿਕਾਰ ਨਹੀਂ ਕਰਦੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੋਹਰ ਦਾ ਤੇ ਫਸੀਲ ਦਾ ਸਤਿਕਾਰ ਕਰਦੇ ਹਾਂ। ਤੇ ਵਿਰਸਾ ਸਿੰਘ Valtoha ਨੇ ਵੀ ਕੀਤਾ। ਤੇ ਪਰ ਹੁਕਮਨਾਮਾ ਦੀ ਵੀ ਇੱਕ ਮਰਿਆਦਾ ਹੈ। ਮੈਂ ਕੋਈ ਮਰਿਆਦਾ ਸਿਖਾਉਣ ਵਾਸਤੇ ਨਹੀਂ, ਕੋਈ ਕਿੰਤੂ ਪਰੰਤੂ ਕਰਨ ਵਾਸਤੇ ਨਹੀਂ ਬੈਠਾ, ਪਰ ਮੈਂ ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਵੀ ਸ਼ਬਦ ਮੇਰੇ ਵਰਗਾ ਕੋਈ ਅਣਜਾਣ ਬੰਦਾ, ਕੋਈ ਰਾਜਨੀਤਿਕ, ਕੋਈ ਸਧਾਰਨ ਵਿਅਕਤੀ, ਕੋਈ ਦੁਨੀਆਦਾਰੀ ਵਾਲਾ ਕੱਢ ਦੇਵੇ ਤੇ ਗੱਲ ਵੱਖਰੀ ਹੈ। ਅੱਜ ਸਨੌਰ 'ਚ ਬੋਲਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ ਅਕਾਲੀ ਦਲ ਨੂੰ ਜਿਹੜੀ ਫਸੀਲ ਹੈ ਜਿਹੜੀ ਅਕਾਲ ਤਖਤ ਦੀ, ਉਹਨੂੰ ਜਿਸ ਤਰ੍ਹਾਂ ਚੌਕੇ ਤੇ ਛਿੱਕੇ ਮਾਰਨ ਵਾਸਤੇ ਕ੍ਰਿਕਟ ਦੀ ਪਿੱਚ ਬਣਾਈ ਜਾਂਦੀ ਹੈ, ਅਸੀਂ ਉਹ ਜਿਹੜੀ ਹੈ ਇਹਨਾਂ ਨੂੰ ਪਿੱਚ ਬਣਾ ਕੇ ਦਿੱਤੀ ਸੀ। ਹੁਣ ਮੈਨੂੰ ਨਹੀਂ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਕ੍ਰਿਕਟ ਦੀ ਪਿੱਚ ਜਿਹੜੀ ਹੈ ਇੱਕ ਹੋ ਸਕਦੀਆਂ ਨੇ, ਇਹਨਾਂ ਦੀ ਤੁਲਨਾ ਕੀਤੀ ਜਾ ਸਕਦੀ। ਇਹ ਤਾਂ ਕਦਾਚਿਤ ਵੀ ਨਹੀਂ ਹੋ ਸਕਦਾ। ਤੁਸੀਂ ਕ੍ਰਿਕਟ ਦੀ ਪਿੱਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਨਾਲ ਸੰਗਿਆ ਦੇ ਰਹੇ ਜੇ, ਉਹਦੇ ਨਾਲ ਤੁਲਨਾ ਕਰ ਰਹੇ ਜੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਪਵਿੱਤਰ ਫਸੀਲ ਦਾ ਸਿੱਖ ਮਰਿਆਦਾ ਦੀ ਉਲੰਘਣਾ ਹੈ। ਮੈਂ ਬੇਨਤੀ ਕਰੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਦੀ ਮਾਫੀ ਤੇ ਮੰਗੀ ਨਹੀਂ, ਤੁਹਾਡੀ ਸ਼ਾਇਦ ਜ਼ਿੰਦਗੀ 'ਚ ਜਿਹੜਾ ਸਿੱਖੀ 'ਚ ਸਭ ਤੋਂ ਵੱਡਾ ਸਿਧਾਂਤ ਹੈ ਮਾਫੀ ਦਾ, ਮਾਫੀ ਮੰਗਣਾ ਤੇ ਕਿਸੇ ਨੂੰ ਮਾਫ ਕਰਨਾ, ਇਹ ਬੜਾ ਵੱਡਾ ਸਿਧਾਂਤ ਹੈ ਸਿੱਖੀ 'ਚ। ਤੇ ਨਾ ਤੇ ਤੁਸੀਂ ਮਾਫੀ ਮੰਗਦੇ ਜੇ ਕਦੇ ਵੱਡੇ ਵੱਡੀਆਂ ਗੱਲਾਂ ਕਰਕੇ ਉਹਨਾਂ ਤੋਂ ਭੱਜ ਕੇ ਜਾਂ ਮਰਿਆਦਾ ਦੀ ਉਲੰਘਣਾ ਕਰਕੇ, ਤੇ ਨਾ ਤੁਸੀਂ ਭਾਵੇਂ ਸੌ ਕੋਈ ਮਾਫੀ ਮੰਗੀ ਜਾਏ, ਐਵੇਂ ਜੋ ਤੁਹਾਡੇ ਮਨ 'ਚ ਜ਼ਹਿਰ ਹੈ ਉਹ ਤੁਸੀਂ ਕੱਢਦੇ ਕੱਢਦੇ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਮੈਂ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਡੇ ਕੋਲੋਂ ਮਾਫੀ ਹੱਥ ਜੋੜ ਕੇ ਵੀ ਮੰਗੀ ਸੀ ਅੰਦਰ ਵੀ, ਤੇ ਨਾਲ ਹੀ ਮੈਂ ਤੁਹਾਨੂੰ ਲਿਖਤੀ ਰੂਪ 'ਚ ਵੀ ਮੰਗੀ ਸੀ ਪੰਦਰਾਂ ਅਕਤੂਬਰ ਨੂੰ। ਚਲੋ ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਮੈਂ ਮੰਗ ਕਰਦਾ ਹਾਂ ਕਿ ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਮਾਫੀ ਮੰਗਣ ਜਿਹੜਾ ਉਹਨਾਂ ਨੇ ਫਸੀਲ ਦਾ ਕ੍ਰਿਕਟ ਦੀ ਪਿੱਚ ਨਾਲ ਤੁਲਨਾ ਕਰਕੇ ਜਿਹੜਾ ਨਿਰਾਦਰ ਕੀਤਾ ਹੈ, ਤੇ ਨਹੀਂ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਹਾਂਜੀ, ਕਿਉਂਕਿ ਉਹਨਾਂ ਨੇ ਬੜਾ ਨਿੰਦਾਜਨਕ ਕੰਮ ਕੀਤਾ ਹੈ। ਔਰ ਇਸ ਤੋਂ ਇਲਾਵਾ Giani Harpreet Singh ji ਅੱਜ ਵੀ ਬੜਾ ਬੋਲਦੇ ਨੇ, ਬੜਾ ਚੰਗਾ ਲੱਗਦਾ ਹੈ। ਤੇ ਮੈਂ ਤੇ ਇਹਨਾਂ ਨੂੰ ਅੱਠਾਂ ਸਾਲਾਂ ਤੋਂ ਹੀ ਬੋਲਦਾ ਦੇਖਦਾ ਰਿਹਾ। ਤੇ ਅਕਾਲ ਤਖਤ ਤੋਂ ਬੋਲਣਾ ਤੇ ਐਂ ਆਪਣਾ ਜਿਵੇਂ ਦਿੱਲੀ ਦੇ ਕਿੰਗਰੇ ਢਾਹ ਦੇਣੇ ਹੁੰਦੇ, ਕਿਸੇ ਪ੍ਰੋਗਰਾਮ 'ਚ ਬੋਲਣਾ ਤੇ ਐਂ ਆਪਣਾ ਕਿ ਜਿਵੇਂ ਹੁਣ ਬਸ ਹਾਂਜੀ ਹੰਨੇ ਜਾਂ ਬੰਨੇ। ਤੇ Giani Harpreet Singh ji ਕਿਸੇ ਗੱਲ ਤੇ ਪੂਰਾ ਉਤਰੇ ਜੀ? ਕਿਸੇ ਇੱਕ ਗੱਲ ਤੇ ਵੀ, ਜੋ ਤੁਸੀਂ ਫਸੀਲ ਤੋਂ ਕਹਿੰਦੇ ਰਹੇ ਜੇ, ਜੋ ਤੁਸੀਂ ਭਾਸ਼ਣਾਂ 'ਚ ਕਹਿੰਦੇ ਰਹੇ, ਜੋ ਤੁਸੀਂ ਸੰਦੇਸ਼ ਦਿੰਦੇ ਰਹੇ, ਜੋ ਤੁਸੀਂ ਆਦੇਸ਼ ਕਰਦੇ ਰਹੇ ਜੇ, ਇੱਕ ਤੇ ਵੀ ਕਿਸੇ ਤੇ ਵੀ ਪੂਰੇ ਉਤਰੇ ਹੋ, ਸਿਵਾਏ ਗੱਲਾਂ ਕਰਨ ਤੋਂ, ਸਿਵਾਏ ਸ਼ਬਦਾਂ ਦੀ ਬਣਤਰ ਤੋਂ ਜੇ ਤੁਸੀਂ ਕੁਛ ਕੀਤਾ ਆ। ਹਾਂ, ਦੋ ਦਸੰਬਰ ਨੂੰ ਤੁਸਾਂ ਜਿਹਨੂੰ ਤੁਸੀਂ ਇਤਿਹਾਸਕ ਫੈਸਲਾ ਕਹਿੰਦੇ ਜੀ, ਉਹ ਤੁਸੀਂ ਕੀਤਾ, ਤਾਂ ਮੈਂ ਵੀ ਉਹਨੂੰ ਸਵੀਕਾਰ ਕਰਦਾ ਹਾਂ। ਮੈਂ ਤਾਂ ਬਹੁਤ ਲੰਬੇ ਸਮੇਂ ਤੋਂ ਹੱਕ ਸੀਗਾ ਕਿ ਅਕਾਲੀ ਲੀਡਰਸ਼ਿਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਹੈ। ਤੇ ਸ਼ਾਇਦ ਅਕਾਲੀ ਲੀਡਰਸ਼ਿਪ ਤੇ ਤੁਹਾਡੇ ਕੋਲੇ ਵੀ ਗਈ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਹੀ ਚਲੇ ਗਈ ਸੀ ਵੀ ਅਸੀਂ ਪੇਸ਼ ਹੋਣਾ ਚਾਹੁੰਦੇ ਹਾਂ। ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਤੇ ਤੁਸੀਂ ਉੱਥੇ ਕੀ ਕਿਹਾ, ਕਿਸ ਰੂਪ ਚ ਕਿਹਾ, ਅਜੇ ਰੁਕ ਜਾਓ। ਚਲੋ ਮੌਕਾ ਆਇਆ, ਉਹ ਸਾਰੀ ਗੇਮ ਤੁਸਾਂ ਵਲ ਕੇ ਲਿਆਣ ਕੇ ਅਕਾਲੀ ਲੀਡਰਸ਼ਿਪ ਜਿਹੜਾ ਪੇਸ਼ ਹੋਣਾ ਚਾਹੁੰਦੀ ਸੀ ਉਹਦੇ ਤੋਂ ਬਾਹਰੇ ਬਾਹਰ ਤੁਸਾਂ ਗੇਮ ਖੇਡੀ, ਜਿਹੜੇ ਕਿ ਸਾਜ਼ਿਸ਼ ਦਾ ਜ਼ਿਕਰ ਹੋਇਆ ਆ ਰਵੇਲ ਸਿੰਘ ਭਿੰਡਰ ਵੱਲੋਂ, ਤੇ ਉਹਦੇ ਤਹਿਤ ਕਾਰਵਾਈ ਹੋਈ। ਮੇਰਾ ਭਾਵੇਂ ਕੋਈ ਹੁਣ ਲਾਗਾ ਦੇਗਾ ਨਹੀਂ ਅਕਾਲੀ ਦਲ ਦੇ ਨਾਲ, ਪਰ ਮੇਰੀ ਜਿਹੜੀ ਹੈ ਸਾਰੇ ਆਗੂ ਸਾਹਿਬਾਨ ਨਾਲ, ਚਾਹੇ ਉਹ ਅਕਾਲੀ ਦਲ 'ਚ ਨੇ, ਚਾਹੇ ਅਕਾਲੀ ਦਲ ਤੋਂ ਬਾਹਰ ਨੇ, ਚਾਹੇ ਸੁਧਾਰ ਲਹਿਰ ਵਾਲੇ ਨੇ, ਚਾਹੇ ਕੋਈ ਹੋਰ ਨੇ, ਮੇਰੇ ਸਾਰੇ ਸਤਿਕਾਰਤ ਨੇ ਤੇ ਮੇਰੇ ਸਾਰੇ ਪਿਆਰ ਵਾਲੇ ਨੇ ਤੇ ਮੇਰੀ ਸਾਰਿਆਂ ਨਾਲ ਸਾਂਝ ਹੈ। ਉਸ ਦਿਨ ਸਾਰਿਆਂ ਨੇ ਬੜੀ ਨਿਮਰਤਾ ਦੇ ਨਾਲ ਤੁਹਾਡੇ ਕੀਤੇ ਹੋਏ ਹੁਕਮ ਨੂੰ ਪ੍ਰਵਾਨ ਕੀਤਾ, ਉਹਦੇ ਉੱਤੇ ਇਨ ਬਿਨ ਪਹਿਰਾ ਦਿੱਤਾ। ਈਵਨ ਕਿ ਕਿ ਤਿੰਨ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਜਦੋਂ ਘੰਟਾ ਘਰ ਡਿਉਢੀ ਅੱਗੇ ਸੇਵਾਦਾਰ ਦਾ ਚੋਲਾ ਪਾ ਕੇ ਸੇਵਾ ਕਰ ਰਹੇ ਸੀ, ਤੇ ਅਗਲੇ ਦਿਨ ਤੁਹਾਨੂੰ ਤਿੰਨ ਤਰੀਕ ਨੂੰ ਹੀ ਤਿੰਨ ਤਰੀਕ ਨੂੰ ਤੁਹਾਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਸਿੰਘ ਸਾਹਿਬ ਜੀ ਇਹ ਕੀ ਖੇਡ ਹੈ, ਸੁਖਬੀਰ ਸਿੰਘ ਬਾਦਲ ਦੇ ਲਾਗੇ ਤੇ ਕਿਸੇ ਨੂੰ ਜਾਣ ਨਹੀਂ ਦਿੰਦੇ, ਉੱਥੇ ਤੇ ਗਨਮੈਨ ਧੱਕੇ ਮਾਰਦੇ ਹੈ, ਉਹਦੇ ਦੁਆਲੇ ਤੇ ਸਿਕਿਉਰਿਟੀ ਹੈ, ਉਹ ਸੇਵਾਦਾਰ ਹੈ, ਉਹ ਪਹਿਰਾ ਦੇ ਰਿਹਾ ਕਿ ਉਹ ਉਹਨੂੰ ਉਹਦੇ ਉਹਦੇ ਵਾਸਤੇ ਪਹਿਰਾ ਦਿੱਤਾ ਜਾ ਰਿਹਾ। ਚਲੋ ਗੱਲ ਵੀ ਸਹੀ ਸੀਗੀ ਕਿ ਉਹ ਸੇਵਾਦਾਰ ਸੀਗਾ। ਤੇ ਤੁਸਾਂ ਆਦੇਸ਼ ਕੀਤੇ ਜ਼ਬਾਨੀ ਤੁਸਾਂ ਕਿ ਲਾਗੇ ਕੋਈ ਬੰਦਾ ਨਹੀਂ ਚਾਹੀਦਾ, ਸੁਖਬੀਰ ਸਿੰਘ ਬਾਦਲ ਇਕੱਲਾ ਹੋਵੇ।
ਤੇ ਸੁਖਬੀਰ ਸਿੰਘ ਬਾਦਲ ਵਿਚਾਰਾ ਇਕੱਲਾ ਬਹਿ ਗਿਆ, ਉਹਦੇ ਗੋਲੀ ਵੱਜੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਰੱਖਿਆ ਆਪਦੇ ਦਰ ਦੇ ਉੱਤੇ ਆਪਦੇ ਸਿੱਖ ਦੀ ਲਾਜ ਨੂੰ, ਉਹਦੀ ਜ਼ਿੰਦਗੀ ਨੂੰ। ਕਿਆਸ ਕਰਕੇ ਦੇਖਿਆ ਜੀ, ਅੱਖੀਂ ਤੇ ਦੇਖਿਆ ਜੀ ਜੋ ਕੁਛ ਉੱਥੇ ਵਾਪਰਿਆ ਸੀਗਾ। ਸ਼ਾਇਦ ਤੁਸੀਂ ਇਹੀ ਕੁਝ ਚਾਹੁੰਦੇ ਸੀਗੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਵੀ ਨਹੀਂ ਹਿੱਲਿਆ ਤੇ ਉੱਥੇ ਪੂਰਾ ਟਾਈਮ ਪਾਸ ਕੀਤਾ ਤੇ ਲਗਾਤਾਰ ਜਿਹੜੀ ਦਸ ਦਿਨ ਉਸੇ ਰੂਪ 'ਚ ਸੇਵਾ ਕੀਤੀ। ਜਿਸ ਜਿਸ ਰੂਪ 'ਚ ਸੇਵਾ ਲੱਗੀ, ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਹੋਰ ਆਗੂ ਹੋਵੇ, ਸਾਰਿਆਂ ਨੇ ਉਹ ਸੇਵਾ ਪੂਰੀ ਕੀਤੀ ਤੇ ਤੇਰਾਂ ਦਸੰਬਰ ਨੂੰ ਸੇਵਾ ਪੂਰੀ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਦੀ ਸੇਵਾ ਦੀ ਸੰਪੂਰਨਤਾ ਦੀ ਅਰਦਾਸ ਹੋਈ। ਉਦੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਪੂਰੀ ਹੋਣ ਦਾ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ। ਤੇ ਤੁਸੀਂ ਰੋਜ਼ ਹੀ ਭਗੌੜੇ, ਫਲਾਣਾ ਭਗੌੜਾ, ਫਲਾਣਾ ਆ, ਤੇ ਫਿਰ ਸਰਟੀਫਿਕੇਟ ਕਿਉਂ ਜਾਰੀ ਕੀਤਾ ਸੀ ਜੇ ਭਗੌੜੇ ਆ? ਤੇ ਸਰਟੀਫਿਕੇਟ ਤਾਂ ਤੁਹਾਂ ਜਾਰੀ ਕਰਤਾ। ਰਹਿ ਗਈ ਸੱਤ ਮੈਂਬਰੀ ਕਮੇਟੀ ਦੀ ਗੱਲ, ਉਹਦੇ ਬਾਰੇ ਆਦੇਸ਼ ਜਾਰੀ ਹੋਣ ਤੋਂ ਪਹਿਲਾਂ ਵੀ ਤੁਹਾਨੂੰ ਬੇਨਤੀਆਂ ਕਰਦੇ ਰਹੇ ਕਿ ਕੋਈ ਇਹੋ ਕਦਮ ਨਾ ਚੱਕਿਆ ਜੇ ਜਿਹਦੇ ਨਾਲ ਕੋਈ ਕੱਲ੍ਹ ਨੂੰ ਸੰਵਿਧਾਨਕ ਜਿਹੜੀ ਅੜਚਣ ਆਵੇ। ਇਹ ਤੇ ਹੁਣ ਜੱਗ ਜ਼ਾਹਰ ਹੈ, ਕਿਸੇ ਨੂੰ ਓਹਲਾ ਨਹੀਂ। ਤੇ ਤੁਸੀਂ ਫਿਰ ਵੀ ਉਹਦੇ ਬਾਵਜੂਦ ਵੀ ਆਦੇਸ਼ ਕੀਤਾ, ਪ੍ਰਵਾਨ ਹੈ, ਤਹਿਸੀਲ ਤੋਂ ਜਾਰੀ ਹੋਇਆ ਹੈ, ਪਰ ਤੁਹਾਨੂੰ ਆਪ ਜੀ ਨੂੰ ਤੇ ਆਪ ਜੀ ਦੇ ਨਾਲ ਬਾਕੀ ਸਿੰਘ ਸਾਹਿਬਾਨ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਇਹਦੇ ਨਾਲ ਸ਼੍ਰੀ ਅਕਾਲੀ ਦਲ ਦੀ ਜਿਹੜੀ ਮਾਨਤਾ ਰੱਦ ਹੁੰਦੀ ਹੈ। ਵੀ ਇਹ ਜੇ ਲਾਗੂ ਕਰਦੇ ਹੈ ਅਕਾਲ ਤਖਤ ਸਾਹਿਬ ਦਾ ਹੁਕਮ, ਭਾਵੇਂ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਤੌਰ ਸਿੱਖ ਤੇ ਅਕਾਲੀ ਸਮਰਪਿਤ ਨੇ, ਪਰ ਕਿਉਂਕਿ ਇਹ ਰਾਜਨੀਤਿਕ ਪਾਰਟੀ ਅਤੇ ਰਾਜਨੀਤੀ ਦੇ ਵਿੱਚ ਜਿਹੜਾ ਧਰਮ ਦਾ ਸਿੱਧੀ ਦਖਲਅੰਦਾਜ਼ੀ ਜਿਹੜੀ ਹੈ ਉਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਤੇ ਪਾਰਟੀ ਦੀ ਮਾਨਤਾ ਰੱਦ ਹੋ ਜੂ। ਮੇਰਾ ਖਿਆਲ ਦੋ ਦਸੰਬਰ ਤੋਂ ਲੈ ਕੇ ਲਗਾਤਾਰ ਗੱਲ ਚੱਲ ਰਹੀ ਹੈ। ਉਹ ਪਤਾ ਨਹੀਂ ਲੱਗਦਾ, ਕਦੀ ਤਾਂ ਐਂ ਜਾਪਦਾ ਕਿ ਹੁਣ ਸੱਤ ਮੈਂਬਰੀ ਕਮੇਟੀ ਦੀ ਲੋੜ ਨਹੀਂ ਕਿ ਜਿਸ ਤਰ੍ਹਾਂ ਦੀਆਂ ਡਿਊਟੀਆਂ ਉੱਥੋਂ ਅਕਾਲੀ ਦਲ ਦੇ ਦਫ਼ਤਰ ਤੋਂ ਲੱਗੀਆਂ ਆ ਉਹਨੂੰ ਸਹੀ ਠਹਿਰਾਇਆ ਜਾਂਦਾ ਹੈ, ਤੇ ਕਦੀ ਹੋਰ ਤਰ੍ਹਾਂ ਦੀ ਚਰਚਾ ਚੱਲਦੀ ਤੇ ਰੋਜ਼ ਹੀ ਕਈ ਸੱਜਣ ਜਿਹੜੇ ਹੈ ਵੱਖ-ਵੱਖ ਚੈਨਲਾਂ ਵਾਲੇ ਬੈਠੇ ਹੁੰਦੇ ਹੈ ਵੀ ਅਕਾਲੀ ਦਲ ਮੁੱਕਰ ਗਿਆ ਜੀ, ਅਕਾਲੀ ਦਲ ਭੱਜ ਗਿਆ ਜੀ, ਅਕਾਲੀ ਦਲ ਹੁਕਮ ਨਹੀਂ ਮੰਨ ਰਿਹਾ ਜੀ।
ਨਾ ਤਾਂ ਤੁਸੀਂ ਉਹਨਾਂ ਨੂੰ ਰੋਕਿਆ ਹੈ ਵੀ ਕੋਈ ਇਹਦੇ ਉੱਤੇ ਚਰਚਾ ਨਾ ਕਰੇ, ਤੇ ਨਾ ਤੁਸੀਂ ਸਪਸ਼ਟ ਆਦੇਸ਼ ਕੀਤਾ। ਤੇ ਹੁਣ ਕੀ ਹੈ? ਅੱਜ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸਪੀਚ ਸੁਣ ਰਿਹਾ ਸੀ, ਉਹਨਾਂ ਨੇ ਵਾਰ-ਵਾਰ ਘੱਟੋ ਘੱਟ ਚਾਰ ਪੰਜ ਵਾਰਾਂ ਕਿਹਾ ਕਿ ਇਹ ਹੁਕਮਨਾਮਾ ਇਨ ਬਿਨ ਇਨ ਬਿਨ ਇਨ ਬਿਨ ਲਾਗੂ ਹੋਊਗਾ, ਕਿਉਂਕਿ ਫਸੀਲ ਤੋਂ ਜਾਰੀ ਹੋਇਆ। ਤੇ ਮੈਂ ਤਾਂ ਆਪ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜਾ ਫਸੀਲ ਤੋਂ ਹੁਕਮ ਹੁੰਦਾ ਹੈ ਤੇ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ। ਪਰ ਮੈਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੁੱਛਣਾ ਚਾਹਣਾ ਹੈ, ਗਿਆਨੀ ਹਰਪ੍ਰੀਤ ਸਿੰਘ ਜੀ, ਫਿਰ ਤੁਸਾਂ ਹੁਕਮਨਾਮੇ 'ਚ ਦੋ ਦਸੰਬਰ ਨੂੰ ਹੀ ਤਬਦੀਲੀ ਕਿਉਂ ਕਰਤੀ? ਜਿਹੜਾ ਤੁਸੀਂ ਫਸੀਲ ਤੋਂ ਅਨਾਉਂਸ ਕੀਤਾ ਸੀਗਾ ਉਹਦੇ 'ਚ ਤਬਦੀਲੀ ਕਿਉਂ ਕੀਤੀ? ਤੁਸੀਂ ਫਸੀਲ ਤੋਂ ਅਕਾਲੀ ਦਲ ਦੀ ਭਰਤੀ ਵਾਸਤੇ ਛੇ ਮੈਂਬਰੀ ਕਮੇਟੀ ਐਲਾਨ ਕੀਤੀ ਬਕਾਇਦਾ ਨਾਂ ਲੈ ਕੇ, ਤੇ ਜਿਹੜਾ ਸ਼ਾਮ ਨੂੰ ਆਦੇਸ਼ ਜਾਰੀ ਹੋਇਆ ਬਾਅਦ 'ਚ ਉਹ 'ਚ ਸੱਤ ਮੈਂਬਰੀ ਕਰ ਦਿੱਤੀ ਗਈ। ਹੁਣ ਫਸੀਲ ਦਾ ਹੁਕਮ ਨਹੀਂ ਕਿ ਜਾਂ ਜਿਹੜਾ ਤੁਸੀਂ ਲਿਖਤੀ ਆਦੇਸ਼ ਕੀਤਾ ਉਹਨੂੰ ਮੰਨੀ? ਲਿਖਤੀ ਤਾਂ ਤੁਹਾਂ ਕਰਤਾ, ਇਹਦਾ ਮਤਲਬ ਜਿਹੜਾ ਫਸੀਲ ਤੋਂ ਸੁਣਾਇਆ ਸੀ ਉਹਦੇ ਵਿੱਚ ਤਬਦੀਲੀ ਕਰਕੇ ਕੀਤਾ। ਨੰਬਰ ਇੱਕ ਤਬਦੀਲੀ। ਨੰਬਰ ਦੋ ਤਬਦੀਲੀ ਜਿਹੜੀ ਆ ਉਹ ਬੜੀ ਗੰਭੀਰ ਹੈ, ਬਹੁਤ ਧਿਆਨ ਦੇਣ ਵਾਲੀ। ਉਹ ਕੀ ਹੈ ਕਿ ਦੋ ਦਸੰਬਰ ਨੂੰ
ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਸੀਲ ਤੋਂ ਜਿਹੜਾ ਹੁਕਮ ਸੁਣਾਇਆ ਜਾਂਦਾ ਆ ਕਿ ਤੁਸੀਂ ਜਿਹੜੇ ਆ ਦੋਸ਼ੀ ਠਹਿਰਾਏ ਜਾਂਦੇ ਜੇ, ਤੇ ਦੋਸ਼ੀ ਠਹਿਰਾਉਣ ਦੇ ਨਾਲ ਜਿੱਥੇ ਸੇਵਾ ਲਾਈ ਜਾਂਦੀ ਆ, ਤਨਖਾਹ ਲਾਈ ਜਾਂਦੀ ਆ, ਸਜ਼ਾ ਲਾਈ ਜਾਂਦੀ ਆ, ਆਪਾਂ ਕੋਈ ਸ਼ਬਦ ਵਰਤ ਲਈਏ, ਤੇ ਨਾਲ ਹੀ ਕਿਹਾ ਜਾਂਦਾ ਕਿ ਇਹਨਾਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਜਾਣ। ਤੇ ਤਖਤੀਆਂ ਕੀ ਨੇ? ਗੁਰਬਾਣੀ ਦਾ ਸ਼ਬਦ ਉੱਤੇ ਲਿਖਿਆ ਗਿਆ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ, ਜਿਸ ਪਾਪੀ ਕੋ ਮਿਲੇ ਨ ਢੋਈ, ਸਰਨ ਆਵੇ ਤਾਂ ਨਿਰਮਲ ਹੋਈ। ਆ ਜਿਹੜੀ ਹੈ ਤਖਤੀ, ਇਹ ਕਿਸੇ ਅਕਾਲੀ ਆਗੂ ਦੇ ਹੀ ਗਲ 'ਚ ਪਾਈ ਹੋਈ ਹੈ। ਇਸ ਤੋਂ ਪਹਿਲੋਂ ਜਿਹੜਾ ਫਸੀਲ ਤੋਂ ਹੁਕਮ ਸੁਣਾਇਆ ਜਾਂਦਾ ਆ, ਆ ਸਾਰੇ ਸੁਣਿਆ ਜੇ, ਤੁਹਾਨੂੰ ਬਾਅਦ ਚ ਅਸੀਂ ਪੀਡੀਐਫ ਭੇਜ ਵੀ ਦੇਵਾਂਗੇ। ਉਹਦੇ ਵਿੱਚ ਸਪਸ਼ਟ ਹੋ ਚੁੱਕਿਆ ਕਿ ਕਹਿੰਦੇ ਆ ਕਿ ਗਲਾਂ 'ਚ ਤਖਤੀਆਂ ਪਾਈਆਂ ਜਾਣ, ਤੇ ਫਿਰ ਕੱਲੇ ਕੱਲੇ ਦੇ ਗਲ 'ਚ ਤਖਤੀਆਂ ਪਾਉਂਦੇ। ਤੁਸੀਂ ਤਾਂ ਸਾਰਾ ਮੀਡੀਆ ਉੱਥੇ ਸੀਗੇ। ਆ ਸੁਣਿਆ ਜੀ।
ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ।
ਡਾਇਰੈਕਟ ਲਾਈਵ ਹੈ।
ਇਹ ਕੱਲ੍ਹ ਬੀਤੇ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਣੇ ਜੋ ਟੋਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਕ ਘੰਟਾ ਸਫਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਤਨ ਕਰੇਗਾ।
ਟਾਇਲਟਾਂ ਦੀ ਸਫਾਈ ਦੀ ਸਜ਼ਾ
ਉਪਰੰਤ ਇਹ ਇਸ਼ਨਾਨ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ।
ਭਾਂਡੇ ਮਾਂਜਣਗੇ,
ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਾਈ ਜਾਣੀ ਹੈ, ਇਹਨਾਂ ਸਾਰਿਆਂ ਦੇ ਗਲ ਵਿੱਚ ਜਿਨ੍ਹਾਂ ਦੇ ਨਾਂ ਲਏ ਗਏ ਨੇ, ਇਹਨਾਂ ਸਾਰਿਆਂ ਦੇ ਗਲ ਵਿੱਚ ਤਖਤੀ ਪਾਈ ਜਾਣੀ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਈ ਜਾਂਦੀ ਹੈ। ਜਸਪਾਲ ਸਿੰਘ ਮੈਨੇਜਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਉਹ ਹੇਠਾਂ ਜਾਣ, ਨਾਲ ਸਰਦਾਰ ਭਗਵੰਤ ਸਿੰਘ ਘੇੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ, ਉਹ ਲਾ ਕੇ ਇਹਨਾਂ ਦੇ ਗਲ ਵਿੱਚ ਇਹਨਾਂ ਦੇ ਨਾਮ ਬੋਲੇ ਗਏ ਨੇ, ਇਹਨਾਂ ਦੇ ਗਲ ਵਿੱਚ ਤਖਤੀ ਪਾਉਣ।
ਗਲ 'ਚ ਤਖਤੀ ਪਾਉਣੀ ਇਹਨਾਂ ਦੇ ਜਿਹੜੇ ਦੋਸ਼ੀ ਹੈ।
ਇਹਨਾਂ ਨੇ ਇਹ ਤਖਤੀ ਆਪਣੇ ਗਲ ਵਿੱਚ ਪਾ ਕੇ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ, ਫ੍ਰੈਕਚਰ ਹੈ, ਸੁਖਦੇਵ ਸਿੰਘ ਢੀਂਡਸਾ ਬਜ਼ੁਰਗ ਹੋਣ ਕਰਕੇ, ਜਿਹੜੀ ਸਿਹਤ ਕਰਕੇ, ਜਿਹੜੀ ਸਰੀਰ ਕਰਕੇ ਜਿਹੜੀ ਸੇਵਾ ਉਹ ਕਰਨ ਤੋਂ ਸਮਰੱਥ ਨੇ। ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘਰ ਡਿਉਢੀ ਦੇ ਬਾਹਰ ਬਾਹਰ, ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਹਰ
ਖੜਨਾ ਤਖਤੀਆਂ ਪਾ ਕੇ।
ਵੀਲ ਚੇਅਰ ਉੱਪਰ ਬੈਠ ਕੇ
ਚਲੋ ਜੀ।
ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਬਰਛਾ ਫੜ ਕੇ ਬੈਠਣਾ ਹੈ ਔਰ ਉਹ ਸਮਾਂ ਜਿਹੜਾ ਇੱਕ ਘੰਟੇ ਦਾ ਸਮਾਂ ਹੈ।
ਤਖਤੀ ਪਈ ਹੈ।
ਆ ਤੁਸੀਂ ਦੇਖ ਲਿਆ ਕਿ ਕਿਵੇਂ ਤਖਤੀਆਂ ਆਉਂਦੀਆਂ ਨੇ ਤੇ ਕਿਵੇਂ ਕੱਲੇ ਕੱਲੇ ਦੇ ਗਲ 'ਚ ਤਖਤੀ ਪਾਈ ਜਾਂਦੀ ਹੈ। ਇਹ ਦੋ ਤਰੀਕ ਨੂੰ ਪਾਈਆਂ ਜਾਂਦੀਆਂ ਨੇ। ਹੁਕਮ ਕੀਤਾ ਜਾਂਦਾ ਹੈ ਕਿ ਜਦੋਂ ਵੀ ਲੱਗੀ ਹੋਈ ਸੇਵਾ ਬਾਰਾਂ ਵਜੇ ਸ਼ੁਰੂ ਕਰਨੀ ਹੈ, ਉਸ ਸਮੇਂ ਤੋਂ ਇਹ ਗਲ 'ਚ ਚਾਹੀਦੀ ਹੈ। ਤੇ ਅਕਾਲੀ ਲੀਡਰਾਂ ਨੇ ਉਹ ਗਲ 'ਚ ਤਖਤੀ ਪਾ ਕੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਾਈ ਗਈ ਸੀ, ਉਸੇ ਨਾਲ ਹੀ ਫਲੱਸ਼ਾਂ ਸਾਫ਼ ਕੀਤੀਆਂ ਤੇ ਗੰਦੇ ਛਿੱਟੇ ਪਏ। ਔਰ ਉਸ ਉਹੀ ਤਖਤੀ ਪਾ ਕੇ ਗੁਰਬਾਣੀ ਦੇ ਸ਼ਬਦ ਵਾਲੀ ਉਹਨਾਂ ਨੇ ਜੂਠੇ ਬਰਤਨ ਬਰਤਨ ਮਾਂਜੇ ਤੇ ਜੂਠ ਦੇ ਛਿੱਟੇ ਪਏ ਉਹਦੇ ਉੱਤੇ। ਔਰ ਮੈਂ ਜਦੋਂ ਫੋਟੋਆਂ ਦੇਖੀਆਂ, ਮਨ ਦੁਖੀ ਹੋਇਆ ਤੇ ਮੈਂ ਜਿਹੜਾ ਆ ਚਾਰ ਤਰੀਕ ਨੂੰ ਸਵੇਰੇ ਤੜਕੇ ਹੀ ਪੋਸਟ ਪਾ ਦਿੱਤੀ ਕਿ ਇਸ ਗੱਲ ਦਾ ਜਵਾਬ ਕੌਣ ਦੇਊਗਾ। ਆ ਫੋਟੋਆਂ ਕੱਢੀ।
ਆਹ ਤੁਸੀਂ ਫੋਟੋਆਂ ਦੇਖੋ, ਰਣੀਕੇ ਸਾਹਿਬ, ਭੂੰਦੜ ਸਾਹਿਬ, ਚੀਮਾ ਸਾਹਿਬ, ਗਲ 'ਚ ਤਖਤੀ ਹੈ ਤੇ ਜਿਹੜਾ ਗੰਦਾ ਜਿਹੜਾ ਆ ਉਹ ਹੁੰਦਾ ਆ, ਉਹ ਹੱਥ 'ਚ ਫੜਿਆ ਹੋਇਆ ਤੇ ਥੱਲੇ ਉਹ ਮਾਰ ਰਹੇ ਨੇ। ਆਹ ਜਿਹੜਾ ਫਲੱਸ਼ ਸਾਫ਼ ਕਰ ਰਹੇ ਨੇ ਚੀਮਾ ਸਾਹਿਬ, ਆਹ ਫਿਰ ਭੂੰਦੜ ਸਾਹਿਬ, ਆਹ ਰਣੀਕੇ ਸਾਹਿਬ, ਹਾਂਜੀ, ਆਹ ਜਿਹੜੇ ਆ ਜਿਹੜੇ ਆ ਜੂਠੇ ਬਰਤਨ ਮਾਂਜੇ ਜਾ ਰਹੇ। ਜਦੋਂ ਮੈਂ ਪੋਸਟ ਪਾਈ, ਇਹਦਾ ਰਿਐਕਸ਼ਨ ਹੋਇਆ ਤੇ ਅਕਾਲੀ ਲੀਡਰਾਂ ਨੂੰ ਹੁਕਮ ਕੀ ਕੀਤਾ ਗਿਆ ਜ਼ਬਾਨੀ ਕਿ ਤਖਤੀਆਂ ਲਾਹ ਦਿਓ। ਆਦੇਸ਼ ਕਰ ਬੈਠੇ ਸੀਗੇ ਤੇ ਬੜੀ ਵੱਡੀ ਬੇਅਦਬੀ ਸੀ, ਬੜਾ ਵੱਡਾ ਮਰਯਾਦਾ ਦੀ ਉਲੰਘਣਾ ਸੀ, ਗੁਰਬਾਣੀ ਦੇ ਸਤਿਕਾਰ ਦੀ ਉਲੰਘਣਾ ਸੀਗੀ। ਜ਼ਬਾਨੀ ਕਲਾਮੀ ਕਹਿਣ, ਉਹਨਾਂ ਕਿਹਾ ਜੀ ਤੁਸੀਂ ਸਾਨੂੰ ਲਿਖਤੀ ਆਦੇਸ਼ ਕੀਤੇ, ਕੱਲ੍ਹ ਨੂੰ ਮੀਡੀਆ 'ਚ ਗੱਲ ਚੱਲੂਗੀ, ਕੱਲ੍ਹ ਨੂੰ ਲੋਕ ਉਂਗਲਾਂ ਚੁੱਕਣਗੇ, ਇਹਦੀ ਚਰਚਾ ਹੋਊਗੀ। ਫੇਰ ਉਸ ਸਮੇਂ ਤੱਕ ਅਕਾਲੀ ਲੀਡਰ ਜਿਹੜੀ ਹੈ ਚਾਰ ਤਰੀਕ ਦੀ ਸੇਵਾ ਵੀ ਜਿਹੜੀ ਹੈ ਭੁਗਤ ਚੁੱਕੇ ਸੀਗੇ, ਫਲੱਸ਼ਾਂ ਦੀ ਤੇ ਜੂਠੇ ਬਰਤਨਾਂ ਦੀ, ਤੇ ਉਸ ਤੋਂ ਬਾਅਦ ਆਦੇਸ਼ ਜਾਰੀ ਕੀਤਾ ਗਿਆ।